ਆਵਾ ਇਹ 2019 ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ ਉਹਨਾਂ ਨੇ ਬਣਾ ਕੇ ਵੀ ਲੱਗਾ ਛਾਲ 1.5 ਸਾਲ ਉਹਨਾਂ ਕੋ ਬੈਠੇ ਰਹੇ ਮੇਰੇ ਕੋ ਖੇਤੇ ਆਏ ਫਿਰ ਇਹ ਆਪਣਾ ਪਾਸਤਾਲੀ ਮੁੰਡੇ ਸੀ ਉਹਨਾਂ ਦੀ ਬੈਣੀ ਬਹਿ ਗਈ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹਨਾਂ ਦੀ ਗੱਡੀ ਸੀ ਇਹ ਵੀ ਨਾਲ ਫਸ ਗਿਆ ਫਿਰ ਸਾਨੂੰ ਪਤਾ ਲੱਗਾ ਕਿ ਇਹ ਇਹਨਾਂ ਕੋ ਪਾਸਤਾਨ ਵਾਲੇ ਕੋ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਫਸ ਗਿਆ ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ ਮੈਂ ਇਦਾਂ ਉਥੇ ਵੀ ਜੇਹ ਵਿੱਚ ਮ ਫੜਿਆ ਗਿਆ ਵਾਂ ਅਸੀਂ ਫਿਰ ਆ ਭਾਜੀ ਸਰਦੀਪ ਹਣੀ ਭਾਜੀ ਹੀਰਾ ਵਾਲੇ ਇਹਨਾਂ ਤੱਕ ਅਸੀਂ ਪਹੁੰਚ ਕੀਤੀ ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਤੇ ਇਹਨਾਂ ਨੇ ਫਿਰ ਬਰਾਇ ਸਾਬ ਨਾਲ ਗੱਲ ਕੀਤੀ ਤੇ ਸਾਡਾ ਕੇਸ ਉਹਨਾਂ ਨੂੰ ਪੜਾਇਆ ਉਹਨਾਂ ਨੇ ਸਾਡਾ ਕੇਸ ਜਿਹੜਾ ਇਹ ਸਾਡਾ ਬਾਲ ਕੀਤਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ੁਕਰੀਆ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਬੇਟਾ ਅੱਜ ਬਾਹਰ ਲਿਆਂਦਾ ਵਾ ਜੇ ਬਰਾਇ ਸਾਬ ਨਾਲ ਸਾਡਾ ਕੇਸ ਕਰਦੇ ਉਹਨਾਂ ਦੀ ਬਦੌਰਤ ਦੇ ਨਾਲ ਅਸੀਂ ਸਾਰਾ ਕੁਝ ਸਾਡਾ ਹੋਇਆ ਜੀ ਉਹ ਸਾਡਾ ਨਾਂ ਕੇਸ ਪੜਦੇ ਅਸੀਂ ਤਾਂ ਰੋਲ ਗਏ ਇੱਥੇ ਅਸੀਂ ਜਿਹੜੇ ਬੱਚੇ ਬਾਹਰ ਜਾਂਦੇ ਆ ਮਾਂ ਪਿਓ ਭੇਜਦਾ ਵਾ ਅਸੀਂ ਇਹੋ ਹੀ ਆਨੇ ਆ ਵੀ ਬੱਚਿਆਂ ਨੂੰ ਵੀ ਆਪਣਾ ਜਾ ਕੇ ਕੰਮ ਕਰੋਂ ਤੇ ਬਾਹਰਲੇ ਦੂਜੇ ਮੁਲਕ ਤੇ ਜਾ ਕੇ ਕੋਈ ਬਾਣ ਹੀ ਫੜਦਾ ਕਿਸੇ ਦੀ ਜੇ ਬਰਾਏ ਸਾਹਿਬ ਨਾ ਹੋਵੇ ਤੇ ਫੇਰ ਸਾਰੀ ਜ਼ਿੰਦਗੀ ਉੱਥੇ ਰੋਲ ਜਾਂਦੀ ਹੈ ਤੇ ਇਸ ਤਰ੍ਹਾਂ ਦਾ ਕੰਮ ਅਸੀਂ ਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਆਂ ਬਰਾਏ ਸਾਹਿਬ ਦਾ ਭਾਜੀ ਸੁਖਦੀਪ ਉਹਨਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ ਹਾਂਜੀ ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਸੀ ਹਾਂਜੀ ਇੱਕਦਮ ਬੱਚੇ ਦਾ ਪਤਾ ਲੱਗਾ ਇਹ ਕਿ ਇਹਨਾਂ ਦਾ ਪਪਾ ਜਿਹੜਾ ਸੀ ਉਹ ਟੇਲੇ ਰਹਿੰਦੇ ਸੀ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਆਪਣੇ ਨਾਂ ਹੀ ਰੋਟੀਆਂ ਪਕਾਈਆਂ ਤੇ ਨਾ ਅਸੀਂ ਖਾਧੀਆਂ ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਤੇ ਅਹੀਂ ਜੇ ਫੇਰ ਬਹੁਤ ਪੱਜ ਨਾਟ ਫੇਰ ਆਈਆਂ ਕਿ ਹੁਣ ਸਾਨੂੰ ਰਾਹ ਲੱਭੇ ਵੀ ਕਿਧਰ ਨੂੰ ਜਾਈਏ ਫੇਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ ਇਹ ਸਾਡੇ ਮਾਸਟਰ ਹੋਣੀ ਹੈ ਇਹਨਾਂ ਦੇ ਨਾਲ ਪਾਪਾ ਨਾਲ ਪੜਦੇ ਰਹੇ ਕਲਾਸ ਫੈਲੋ ਸੀ ਤੇ ਫੇਰ ਅਸੀਂ ਇਹਨਾਂ ਦਾ ਸੁਖਦੀਪ ਹੋਣਾ ਦਾ ਨੰਬਰ ਲੱਭਿਆ ਨੈਟ ਤੋਂ ਲੱਭ ਕੇ ਫੇਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਇਹ ਇਨਾਂ ਨੇ ਫ फेब्रुवारी ਤੱਕ ਕੀਤੀ ਤੇ ਵਰਾਏ ਨੇ ਫੇਰ ਇਹਨਾਂ ਦਾ ਕਰਦੇ ਸਾਡੇ ਬਹੁਤ ਸਾਥ ਦਿੱਤਾ ਉਹਨੇ ਆਖਿਆ ਕਿ ਟੈਨਸ਼ਨ ਨਹੀਂ ਲੈਣੀ ਟਾਈਮ ਜ਼ਰੂਰ ਲੱਗੂਗਾ ਤੇ ਪਰ ਮੈਂ ਬੇਟਾ ਤੁਹਾਡਾ ਬਾਹਰ ਕੱਢ ਕੇ ਛੱਡੂਗਾ ਅੱਜ ਜਦੋਂ ਬੇਟਾ ਆਇਆ ਸੀ ਅੰਦਰ ਉਹ ਸਾਡਾ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿ ਸਾਡਾ ਤਾਂ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ ਹਾਂਜੀ ਬਹੁਤ ਖੁਸ਼ੀ ਹੋਈ ਮੰਦਿਰ ਤੇ ਤੇ ਵਰਾਏ ਸਾਹਿਬ ਦਾ ਅਸੀਂ ਬਹੁਤ ਧੰਨ ਧੰਨਵਾਦ ਕਰਦੇ ਹਾਂ ਸ਼ੁਕਰ ਕਰਦੇ ਹਾਂ ਕਿ ਵਰਾਏ ਸਾਹਿਬ ਨੇ ਵੀ ਬੱਚੇ ਬਹੁਤ ਬਾਰ ਕੱਢਦਾ ਸੀ ਕਿ ਸਾਡਾ ਵੀ ਕੱਢਿਆ ਮੈਂ ਤਿੰਨ ਪਾਕਿਸਤਾਨੀ ਵੀ ਕੱਢੀ ਹਾਂਜੀ ਚਾਰ ਬੱਚੇ ਇਹਦੇ ਨਾਲ ਨਿਕਲ ਗਏ ਆ ਬਾਹਰ ਪਹਿਲਾਂ ਵਿੱਚ ਚਲੋ ਕਰਦੇ ਆ ਜੇ ਵਰਾਏ ਸਾਹਿਬ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੁਲ ਜਾਂਦੀ ਆ ਬਾਹਰ ਦੂਸਰੇ ਮੁਲਕ ਦੇ ਵਿੱਚ ਕੋਈ ਬਾਹ ਨਹੀਂ ਪੜਦਾ ਹਾਂਜੀ ਹੁਣ ਕੁਛੀ ਦਾ ਮਾਹੌਲ ਆ ਘਰ ਜਾ ਕੇ ਫਿਰ ਕਿਸ ਤਰ੍ਹਾਂ ਹਾਂਜੀ ਇਹ ਸਾਰੀ ਫਿਰਾਈ ਸਾਹਿਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ ਉੱਥੇ ਸਾਰਾ ਚਾਹ ਪਾਣੀ ਦਾ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ ਖੁਸ਼ੀ ਮਨਾਵਾਂਗੇ ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੇ ਆ ਸ਼ੁਕਰ ਕਰਦੇ ਆ ਠੀਕ ਹੈ ਹਾਂਜੀ ਓਕੇ ਉਪੀ ਦੇ ਸਭ ਤੋਂ ਪਹਿਲੇ ਦੱਸੋ ਕਿ ਤੁਸੀਂ ਕਿੱਥੋਂ ਗਏ ਸੀ ਔਰ ਕਿਸ ਕੰਮ ਵਾਸਤੇ ਗਏ ਸੀ ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਬਈਵ ਵਿੱਚ ਮੈਂ ਡਰਾਇੰਗ ਦਾ ਕੰਮ ਕਰਦਾ ਸੀ ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ ਫਿਰ 19 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇਹ ਕਹਿ ਜੀ ਘਟਨਾ ਵਾਪਰੀ ਮਤਲਬ ਨਾਲ ਦੋਸਤੀ ਦੇ ਨਾਲ-ਨਾਲ ਮਤਲਬ ਨਾਲ ਫਰੈਂਡਸ ਨਾਲ ਦੋਸਤੀ ਮੇਰੇ ਪਾਕਿਸਤਾਨੀ ਮੁੰਡੇ ਸੀ ਨਾਲ ਇਕ ਰੂਮ ਵਿੱਚ ਰਹਿੰਦੇ ਸੀ ਤੇ ਇਹ ਜੀ ਘਟਨਾ ਵਾਪਰੀ ਇੱਕ ਮਤਲਬ ਮਰਡਰ ਹੋ ਗਿਆ ਇੱਕ ਜਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ ਮਤਲਬ ਬਲਾਚੀਵਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ ਤੇ ਕਤਲ ਹੋ ਗਿਆ ਬਾਅਦ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ ਅਸੀਂ ਜੇਲ੍ਹ 'ਚ ਫੜੇ ਗਏ ਤੇ ਮਤਲਬ ਸਾਨੂੰ ਮਤਲਬ ਮਤਲਬ ਉਮੀਦ ਨਹੀਂ ਸੀ ਜਾਣੀ ਕਿ ਮਤਲਬ ਜਾਣੀ ਏਦਾਂ ਅਸੀਂ ਮਤਲਬ ਬਾਹਰ ਆਵਾਂਗੇ ਉਥੋਂ ਦਾ ਕਾਨੂੰਨ ਇਹ ਦਿੰਦਾ ਜੇਲ੍ਹੋਂ ਤਾਂ ਬਸ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਨੂੰ ਤੇ ਮਤਲਬ ਜਾਣੀ ਫਿਰ ਪਿੱਛੇ ਅਸੀਂ ਕਰਦਿਆਂ ਦਾ ਕਨੈਕਟ ਕੀਤਾ ਕਰਦਿਆਂ ਨੇ ਫਿਰ ਜਾਣੀ ਪਤਾ ਸੀ ਅਪਰਾਇਸਰ ਹੋਣਾਂ ਦਾ ਅਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਭਾਜੀ ਸਖਦੀਪ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਇਹਨਾਂ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ ਬਰਾਇ ਸਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਮਤਲਬ ਗੱਲਬਾਤ ਕਰਦੇ ਆ ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਇਹਨਾਂ ਨੇ ਮਤਲਬ ਭਾਜ ਨੇ ਅਟਕੇ ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮਨੂੰ ਜਾਨੀ ਹਰਿਆਈ ਮਿਲੀ ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ ਨਵਾਂ ਜਨਮ ਹੋਇਆ ਹੈ ਬਿਲਕੁਲ ਨਵਾਂ ਜਨਮ ਕੀ ਕਹਿਣਾ ਚਾਹੋਗੇ ਇਸ ਬਾਰੇ ਵੀ ਔਰ ਪਰਿਵਾਰ ਵਿੱਚ ਵੀ ਕੌਣ-ਕੌਣ ਹੈ ਪਰਿਵਾਰ ਵਿੱਚ ਮੇਰੇ ਮਤਲਬ ਮਦਰ ਫਾਦਰ ਵਾਈਫ ਨੇ ਮੇਰੇ ਤੇ ਮੇਰੇ ਫਾਦਰ ਸਾਹਿਬ ਜਿੰਦੇ ਸੀ ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿਛੋਂ ਤੇ ਉਸ ਟਾਈਮ ਜਾਨੀ ਮੇਰੇ ਤੇ ਮਤਲਬ ਕੀ ਬੀਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ ਹਾਂ ਲੇਕਿਨ ਪਿਛੋਂ ਡੈਥ ਹੋ ਗਈ ਉਹਨਾਂ ਦੀ ਸ਼ਹਿਦ ਅੱਜ ਮੈਂ ਬਾਹਰ ਨਿਕਲਣਾ ਚਾਹੁੰਦਾ ਉਹਨਾਂ ਨੂੰ ਕਿੰਨੀ ਖੁ ਬਾਕੀ ਚਲੋ ਗਲਤੀਆਂ ਸੀ ਮੈਂ ਇਹੀ ਕੰਮ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ ਆਪਣਾ ਕੰਮ ਕਰ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਪ੍ਰੈਸਰ ਹੁਣਾਂ ਦਾ ਜਿਨ੍ਹਾਂ ਨੇ ਸਾਡੀ ਬਹੁਤ ਕੀਤੀ ਸਾਡੀ ਬਹੁਤ ਜਿਹੜੋ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ ਜਾਂ ਮੰਮੀ ਮਿਲੇ ਨੇ ਭਰਾ ਮਿਲੇ ਤੁਹਾਡੀ ਵਾਈਫ ਮਿਲੀ ਹੈ ਜਦੋਂ ਮਤਲਬ ਸਾਡਾ ਆਖਰ ਡੇਢ ਸੇ ਜਦੋਂ ਮਤਲਬ ਐਸਪੀ ਸਿੰਘ ਨੂੰ ਆਣੇ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿੰਨਾ ਦਾ ਲੜਕਾ ਮਰਡਰ ਹੋਇਆ ਸੀ ਜਦੋਂ ਮਤਲਬ ਸੁਲਾ ਹੋਈ ਸਾਡੀ ਰਾਜੀਨਾਮਾ ਹੋਇਆ ਤੇ ਉਸ ਦਿਨ ਤੋਂ ਹੀ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿਉਂ ਰਾਜੀਨਾਮਾ ਹੋ ਗਿਆ ਮਤਲਬ ਸਾਡੇ ਅੱਜ ਨਹੀਂ ਇੱਕ ਮਹੀਨੇ ਬਾਅਦ ਨਹੀਂ 2 ਮਹੀਨੇ ਬਾਅਦ ਨਹੀਂ ਸਾਨੂੰ ਮਤਲਬ ਜਾਨੀ ਇਥੋਂ ਯਾਨੀ ਆਜ਼ਾਦੀ ਮਿਲ ਜਾਣੀ ਜਾਨੀ ਉਸ ਦਿਨ ਤੋਂ ਬਹੁਤ ਮਤਲਬ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ ਤੇ ਹੁਣ ਹੁਣ ਬਾਹਰ ਨਿਕਲੇ ਆ ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਜਦੋਂ ਇਥੋਂ ਬਾਹਰ ਆਏ ਸੀ ਜੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂਹ ਜਮ ਮਤਲਬ ਬਹੁਤ ਵਧੀਆ ਫੀਲਿੰਗ ਮਤਲਬ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ ਮਤਲਬ ਸਾਰਿਆਂ ਦੇ ਨਾਲ ਮਿਲ ਕੇ ਬਰਾਇ ਸਰਮਨ ਟੀਮ ਇੱਥੇ ਆਈ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ ਸਰਬੋਤਮ ਭਲਾ ਨੇ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ ਲekin ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿਸ ਧੰਨਵਾਦ ਕਰਨਾ ਪੈਂਦਾ ਜੀ ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਤੇ ਮਤਲਬ ਸਾਰਿਆਂ ਦਾ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਬਾਂਹ ਫੜੀ ਇੱਥੋਂ ਤੱਕ ਲੈ ਕੇ ਆਏ ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਤੇ ਰਾਸੇ ਮੀਡੀਆ ਦਾ ਬਹੁਤ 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 ਸ਼ੁਕਰੀਆ ਥੈਂਕ ਯੂ ਥੈਂਕ ਯੂ ਵੈਰੀ ਮਚ ਹਾਂਜੀ ਹਾਂਜੀ ਦੱਸਿਓ ਹਾਂਜੀ ਬਜੀਦਪੁਰ ਮੇਰਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ ਇਹ ਅੱਜ ਤੁਹਾਨੂੰ ਨਾਮ ਤੇ ਰਜਿਸਟ੍ਰੇਸ਼ਨ ਆ ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ ਮੈਂ ਡਾਕਟਰ ਐਸ.ਪੀ. ਸਿੰਘ ਉਭਰਾਏ ਹਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਰਾਚਾਰ ਲਿਟਰੇਟਬਲ ٹرسٹ ਦਾ ਮਾਜਾ ਜੋਨ ਦਾ ਐਡਵਾਈਜ਼ਰ ਆ ਸਰ ਸਭ ਤੋਂ ਪਹਿਲੇ ਦੱਸੋ ਕਿ ਕਿਹੜੀ ਜਗ੍ਹਾ ਤੇ ਇਹ ਲੜਕਾ ਹੈਗਾ ਸੀ ਕਿਸ ਕੇਸ ਵਿੱਚ ਗਿਆ ਹੈ ਇਹ ਗੁਰਪ੍ਰੀਤ ਸਿੰਘ ਪੁੱਤਰ ਦਾ ਪਰਮਜੀਤ ਸਿੰਘ ਪਿੰਡ ਇਹਨਾਂ ਦਾ ਸ਼ੇਖੂਪੁਰਾ ਜੈੰਤੀਪੁਰ ਦੇ ਨੇੜੇ ਗੁਰਦਾਸਪੁਰ ਜ਼ਿਲ੍ਹੇ ਚ ਪਿਆ ਜਾਂਦਾ ਅਮਰਸਰ ਦੇ ਬਿਲਕੁਲ ਅਮਰਸਰ ਗੁਰਦਾਸਪੁਰ ਜਿੱਥੇ ਸਰਾਦਿਆ ਉਹਦੇ ਲੱਗੇ ਪਿੰਡ ਆ ਇਹ 2019 ਦੇ ਵਿੱਚ ਦੁਬਈ ਸੀ ਸ਼ਾਰਜਾ ਦੇ ਵਿੱਚ ਉੱਥੇ ਜੌਬ ਕਰਦਾ ਸੀਗਾ ਉੱਥੇ ਕੋਈ ਕਟਨਾ ਵਾਪਰੀ ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੋਰ ਦਾ ਸੀ ਪੰਜਾਬ ਦੇ ਬਲਾਚੋਰ ਦੇ ਲਾਗੇ ਪਿੰਡ ਕੋਲਗੜ ਦਾ ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ ਗੱਡੀ ਦੇ ਵਿੱਚ ਸੀਗਾ ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ 2019 ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ ਤੇ ਇਹਨੇ ਇਹਨਾਂ ਨੂੰ ਚੌਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀ ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸ.ਪੀ. ਸਿੰਘ ਬਰਾਏ ਹੋਰਾਂ ਬਾਰੇ ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸ.ਪੀ. ਸਿੰਘ ਬਰਾਏ ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ ਇਹਨਾਂ ਦੇ ਫਿਰ ਜਿਹੜੇ ਪਰਿਵਾਰ ਸੀ ਪਿੱਛੇ ਮਦਰ ਸੀ ਫਾਦਰ ਸੀ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਇਹ ਮੇਰੇ ਪਿੰਡ ਦੇ ਨੇੜੇ ਆ ਉਹਨਾਂ ਨੇ ਪਹੁੰਚ ਕੀਤੀ ਸਾਡੀ ਫਿਰ ਸਮੁੱਚੀ ਟੀਮ ਜਿਹੜੀ ਐ ਇਥੋਂ ਮਾਝਾ ਜ਼ੋਨ ਦੀ ਸਰਬੱਤ ਦਾ ਪਲਾ ਟਰੱਸਟ ਦੀ ਸਾਰਿਆਂ ਨੇ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ ਅਭਰਾਏ ਸਾਹਿਬ ਨੂੰ ਬੇਨਤੀ ਕੀਤੀ ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀ ਗੱਲ ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ ਫਿਰ ਹੌਲੀ-ਹੌਲੀ ਉਹਨਾਂ ਨੂੰ ਸਮਝਾਇਆ ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ ਉਹ ਬਲੱਡ ਮਨੀ ਦਾ ਕਰਕੇ ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੋਜ਼ਗਾਰ ਵਾਸਤੇ ਮੁੰਡੇ ਗਏ ਸੀਗੇ ਕੁਛ ਇਹਨਾਂ ਨੇ ਕੀਤਾ ਪਾਕਿਸਤਾਨੀਆਂ ਨੇ ਕੀਤਾ ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ 2 ਲੱਖ ਉਧਰ ਦਾ DRAM ਬਣਦਾ ਜਿਹੜਾ ਆਪਣਾ 46 ਲੱਖ ਰੁਪਈਆ ਬਣਦਾ ਸੀ ਉਹਦੇ ਚ ਵੱਡਾ ਹਿੱਸਾ ਭਰਾਜ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ ਜਨਵਰੀ ਮਹੀਨੇ ਦੇ ਵਿੱਚ ਸ਼ਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਆ ਜਿਹੜਾ ਉਹ ਅੱਜ ਦੇ ਦਿਨੇ ਵਾਪਸ ਆ ਗਿਆ ਇੱਥੇ ਬਚ ਕੇ ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ ਚ ਪਹੁੰਚ ਜਾਣਗੇ ਕਿੰਨੀ देर ਉੱਥੇ ਜਿਹੜੇ ਹੈਗੇ ਨੇ ਰਹੇ ਨੇ ਔਰ ਜਿਹੜੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਜਦੋਂ ਵੀ ਸਰਬੱਜਾ ਪਲਾਟ ਉਸ ਨੇ ਕਿੰਨਾ ਇੱਕ ਇੱਥੇ ਯੋਗਦਾਨ ਦਿੱਤਾ ਇਹ 2019 ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ ਤੇ ਉਸ ਤੋਂ ਬਾਅਦ ਉਹ ਰਾਜ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਟਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਟਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ ਇਹ ਲਗਭਗ 5 ਸਾਲ ਤੋਂ ਬਾਅਦ 5 ਸਾਲ ਲੰਮਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦबई ਕੋਰਟ ਦੇ ਵਿੱਚ ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ-ਹੌਲੀ ਸਾਰਾ ਫਿਰ ਉਹਨਾਂ ਆਊਟ ਜੇਲ ਦੇ ਵਿੱਚ ਭੇਜਣ ਤੋਂ ਬਾਅਦ ਅੱਜ ਅੰਮ੍ਰਿਤਸਰ 에어ਪੋਰਟ ਤੇ ਆ ਗਿਆ ਕਿੰਨੇ ਕੁ ਸਰਬਰ ਦਾ ਪਲਾ ਵੱਲੋਂ ਜਿਹੜੇ ਹੈਗੇ ਆ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਕਿਸੇ ਦੀ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ ਹਨ ਹਾਂਜੀ ਇਹ ਇਹ ਲਗਭਗ 138 ਦੇ ਕਰੀਬ ਇਹੋ ਜੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸ.ਪੀ. ਸਿੰਘ ਬਰਾਏ ਹੋਈ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ 45 45 ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ 138 ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ ਕਈਆਂ ਕੋਈ ਛੋਟੀ ਮੋਟੀ ਗਲਤੀ ਹੋਈ ਸੀ ਕਈਆਂ ਦਾ ਕਸੂਰ ਵੀ ਸੀਗਾ ਕਈਆਂ ਦਾ ਨਹੀਂ ਸੀ ਇੱਕ ਉਹਨਾਂ ਦਾ ਬਰਾਏ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ ਜਿਹੜਾ ਬੱਚਿਆਂ ਆਪਣੇ ਕੋਲੋਂ ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ ਚ ਆ ਜਾਂਦੇ ਨੇ ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ ਉਹਨਾਂ ਦੀ ਉਹ ਮਦਦ ਕਰਦੇ ਨੇ ਸੋ 150 ਤੋਂ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਆ ਕਿ ਉਹ ਜਿਹੜੇ ਮੁਕੰਮਲ ਹੋਏ ਨੇ ਥੈਂਕ ਯੂ